ਤੁਹਾਡੇ ਸਾਹਮਣੇ ਹੀ ਹੈ ਜੀ, ਇਸ ਤੋਂ ਵਧੀਆ ਮਾਹੌਲ ਕੀ ਹੋ ਸਕਦਾ ਹੈ ਵੀ ਹਲਕਾ ਜਿੱਤ ਕੇ ਆਏ ਆ। ਫਤਿਹਗੜ੍ਹ ਚੂੜੀਆਂ ਵੀ ਤੇ ਬਟਾਲਾ ਵੀ ਕਾਂਗਰਸ ਦੀਆਂ ਦੋਵਾਂ ਹਲਕਿਆਂ ਦੀਆਂ ਟੀਮਾਂ ਨੇ ਵਧੀਆ ਜਿੱਤ ਪ੍ਰਾਪਤ ਕੀਤੀ ਹੈ ਜੀ।
ਟੋਟਲ ਜੇ ਆਪਾਂ ਇਸ ਵੇਲੇ ਵੀ ਦੇਖੀਏ ਤੇ ਜਿਹੜੀ ਆ 40 ਦੇ ਲਾਗੇ ਜਾ ਕੇ ਜਿਹੜੀ ਲੀਡ ਚੱਲਦੀ ਪਈ ਹੈ, ਕਿਵੇਂ ਦੇਖਦੇ ਹੋ ਲੋਕਾਂ ਦਾ ਫਤਵੇ ਨੂੰ ਕਿੱਦਾਂ ਦੇਖਦੇ
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਕਹਿੰਦਾ ਜੀ ਇੰਨੇ ਜੋ ਦਬਕੇ ਵੱਜਦੇ ਰਹੇ ਨੇ ਸਰਕਾਰ ਵੱਲੋਂ, ਸਟੇਟ ਸਰਕਾਰ ਵੱਲੋਂ, ਉਹਦੇ ਦਬਕਿਆਂ ਦੇ ਨਾਲ ਵੀ ਲੋਕਾਂ ਨੇ ਮਤਲਬ ਕਿ ਨਿਡਰਤਾ ਨਾਲ ਵੋਟਾਂ ਪਾਈਆਂ ਨੇ। ਬਹੁਤ ਵਧੀਆ।
ਰਾਹੁਲ ਗਾਂਧੀ 295 ਕਹਿ ਰਹੇ ਸੀ, ਥੋੜੀ ਜਿਹੀ ਘਟ ਗਈਆਂ, ਕੀ ਕਹਿਣਾ ਚਾਹੋ?
ਮੋਦੀ ਜੀ 400 ਕਹਿ ਰਹੇ ਸੀ, ਮੋਦੀ ਜੀ 400 ਵੀ ਕਹਿ ਰਹੇ ਸੀ, ਉਹਨਾਂ ਦੀਆਂ ਘਟਣ ਦਾ ਪਹਿਲਾਂ ਜਵਾਬ ਦਿਓ।
ਹਜੇ ਰੁਝਾਨ
ਨਹੀਂ, ਅਜੇ ਤਾਂ ਚੱਲ ਰਹੀਆਂ।
ਆ, ਹਜੇ ਬਹੁਤ ਕੁਝ
ਹਾਂ
ਮੋਦੀ ਜੀ ਕਹਿ ਰਹੇ ਸੀਗੇ ਅਬ ਕੀ ਬਾਰ 400 ਕੇ ਪਾਰ।
ਸਮੀਕਰਨ ਬਦਲ ਸਕਦੇ, ਹਜੇ ਬਹੁਤ ਸਮੀਕਰਨ ਸ਼ਾਇਦ ਬਦਲ ਸਕਦੇ ਨੇ, ਰੁਝਾਨ ਆ,
ਚਲੋ ਬਦਲਣਗੇ ਫਿਰ ਉਦੋਂ ਜਵਾਬ ਦਿਆਂਗੇ। ਹਾਲੇ ਤੇ
ਪਰ ਸਰ ਆ ਜਿਹੜੀ ਮੌਜੂਦਾ ਸਰਕਾਰ ਆ, ਹਰ ਹਲਕੇ 'ਚ ਕਈਆਂ ਦੀ 3 ਨੰਬਰ ਤੇ, ਕਈਆਂ ਦੇ 2 ਨੰਬਰ ਤੇ, ਉਹਨੂੰ ਕਿੱਦਾਂ ਦੇਖਦੇ ਹੋ?
ਲੇਕਿਨ ਮੈਂ ਇੱਥੋਂ ਦੀ ਗੱਲ ਕਰਾਂਗਾ
ਦੇਖੋ, ਇਹ ਹੁਣ ਸਾਰੇ ਰਿਜ਼ਲਟ ਜੋ ਸਾਹਮਣੇ ਆ ਜਾਣਗੇ। ਜਿਵੇਂ ਸਾਨੂੰ ਲੱਗਦਾ ਵੀ ਸਾਡੇ ਹਲਕੇ ਦੇ ਵਿੱਚ ਅਕਾਲੀ ਦਲ ਬਹੁਤ ਥੱਲੇ ਚਲਾ ਗਿਆ, ਅਸੀਂ ਨਹੀਂ ਸੋਚ ਸਕਦੇ ਵੀ ਅਕਾਲੀ ਦਲ ਕਦੇ ਇੰਨਾ ਵੀ ਥੱਲੇ ਚਲਾ ਜਾਏਗਾ, ਵੀ ਕਿਸੇ ਪਿੰਡ ਚੋਂ ਬਹੁਤ ਥੋੜੇ ਪਿੰਡਾਂ 'ਚ ਉਹਨਾਂ ਦੀਆਂ 100-100 ਵੋਟ ਤੋਂ ਵੱਧ ਨਿਕਲਦੀਆਂ ਪਈਆਂ ਨੇ, ਉਹ ਵੋਟ ਸ਼ਿਫਟ ਹੋ ਗਈ।
ਨਿੱਕੂ ਭਾਜੀ,
ਸਾਡੀ ਵੋਟ ਅੱਜ ਵੀ ਜੋ 2022 'ਚ ਸੀਗੀ, ਸਾਡੇ ਬਹੁਤ ਪਿੰਡਾਂ 'ਚ ਅਸੀਂ ਉਹਦੇ ਤੋਂ ਇੰਪਰੂਵ ਕੀਤਾ ਤੇ ਨਹੀਂ ਤੇ ਥੋੜਾ ਬਰਾਬਰ ਹੀ ਰਹੇ ਹਾਂ ਜੀ। ਸੋ ਇਹ ਗੱਲਾਂ ਦਾ ਰਿਜ਼ਲਟ ਦਾ ਐਨਾਲਿਸਿਸ ਕਰਾਂਗੇ ਬੈਠ ਕੇ। ਹਾਲੇ ਤੇ ਜਿੱਤ ਦੀ ਖੁਸ਼ੀ ਹੈ ਜੀ, ਰੰਧਾਵਾ ਸਾਹਿਬ ਐਮਪੀ ਬਣੇ ਨੇ ਤੇ ਬਟਾਲਾ ਵੀ ਵਧੀਆ ਜਿੱਤੀਆਂ ਤੇ ਗੁਰਦਾਸ ਫਤਿਹਗੜ੍ਹ ਚੂੜੀਆਂ ਵਧੀਆ ਜਿੱਤੀਆਂ ਜੀ।
ਨਹੀਂ, ਤੁਸੀਂ ਗੁਰਦਾਸਪੁਰ ਵੀ ਜਿੱਤੇ ਹੋ, ਤੁਹਾਡੇ ਮੂੰਹ ਦੇ ਵਿੱਚੋਂ ਨਿਕਲ ਗਿਆ।
ਮੈਨੂੰ ਪਤਾ ਨਹੀਂ ਨਾ, ਮੈਂ ਬਾਹਰ ਨਿਕਲਿਆ, ਮੈਨੂੰ ਹਾਲੇ।
ਨਿੱਕੂ ਭਾਜੀ, ਤੁਸੀਂ ਕਿਹਾ ਅਕਾਲੀ ਦਲ ਬਹੁਤ ਥੱਲੇ ਆ, ਲੇਕਿਨ ਜਿਹੜੀ ਆਮ ਆਦਮੀ ਪਾਰਟੀ ਆ ਉਹਦਾ ਵੀ ਜਦੋਂ ਟੋਟਲ ਦੇਖੀਏ ਮਾਰਜਨ ਤੇ ਉਹ ਵੀ ਤੀਸਰੇ ਨੰਬਰ ਤੇ ਜਾ ਰਿਹਾ ਤੇ ਬੀਜੇਪੀ ਗਰੋ ਕਰ ਗਈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਹੁਣ ਰਿਜ਼ਲਟ ਸਾਰੇ ਦੇਖਾਂਗੇ ਵੀ ਸ਼ਹਿਰਾਂ ਚੋਂ ਕੀਤੀ, ਪਿੰਡਾਂ ਚੋਂ ਕੀਤੀ, ਕਿਵੇਂ ਕੀਤੀ, ਉਹ ਐਨਾਲਿਸਿਸ ਤੋਂ ਬਾਅਦ ਹੀ ਹੈ ਜੀ ਇਹ ਚੀਜ਼।
ਆਮ ਆਦਮੀ ਪਾਰਟੀ ਦਾ ਜਿਹੜਾ ਤੀਸਰੇ ਨੰਬਰ ਤੇ ਆਉਣਾ, ਉਹ ਤੁਸੀਂ ਕਿਹਾ ਕਿ
ਉਹ ਉਹਨਾਂ ਨੂੰ ਸੋਚਣਾ ਚਾਹੀਦਾ ਜੀ ਵੀ ਹਾਲੇ ਤੇ ਢਾਈ, ਜਿਵੇਂ ਆਪਣੇ ਮੂੰਹ ਹਾਲੇ ਉਹਨਾਂ ਰਹਿੰਦੇ, ਉਹਨਾਂ ਦੇ 2.5 ਸਾਲ ਨੇ, ਪਰ ਕਹਿੰਦੇ ਨੇ 3 ਸਾਲ ਰਹਿੰਦੇ ਨੇ। ਹਾਲੇ 3 ਸਾਲ ਰਹਿੰਦੇ ਹੋਏ ਵੀ ਜੇ ਲੋਕ ਤੀਸਰੇ ਨੰਬਰ ਤੇ ਆ ਗਏ ਨੇ, ਫਿਰ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਜੋ ਲੋਕਾਂ ਨਾਲ ਗੱਲਾਂ ਕਰਕੇ ਆਏ ਸੀ ਉਹ ਲੋਕ ਭੁੱਲ ਚੁੱਕੇ ਨੇ।
13-0 ਨੂੰ ਕਿੱਦਾਂ ਵੇਖਦੇ ਹੋ ਜੀ?
ਇਹ ਤੇ ਹੁਣ ਉਹ ਜਵਾਬ ਦੇਣਗੇ ਜੀ। ਤੇਰਾ
ਅੱਛਾ ਬਾਜਵਾ ਸਾਹਿਬ, ਇਹ ਜਿਹੜੀ ਮੌਜੂਦਾ ਰਣਨੀਤੀ ਹੈ, ਇਹ ਕਨਵਰਟ ਕਰਨਾ, ਹਵਾ ਨੂੰ ਬਦਲਣਾ, ਇਹ ਕਿਹੜਾ ਮੰਤਰ ਸੀਗਾ?
ਇਹ ਲੋਕਾਂ ਦਾ ਪਿਆਰ, ਕੋਈ ਮੰਤਰ ਨਹੀਂ ਜੀ।
ਹੂੰ
ਜ਼ਮੀਨ ਤੇ ਰਹਿ ਕੇ, ਅੰਦਰ ਬਹਿ ਕੇ ਰਾਜਨੀਤੀ ਨਹੀਂ ਕਰਨੀ ਜੀ, ਲੋਕਾਂ 'ਚ ਬਹਿ ਕੇ। ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਮੇਰੇ ਪਿਤਾ, ਉਹਨਾਂ ਇੱਕੋ ਚੀਜ਼ ਸਿਖਾਈ ਹੈ ਵੀ ਲੋਕਾਂ ਦੇ ਵਿੱਚ ਰਹੋ, ਤੁਹਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੁੰਦਾ, ਤੁਹਾਨੂੰ ਸਿੱਖਣ ਨੂੰ ਮਿਲਦਾ।
ਹੂੰ ਹੂੰ
ਸੋ ਉਹ ਫਤਿਹਗੜ੍ਹ ਚੂੜੀਆਂ 'ਚ ਵੀ ਤੇ ਬਟਾਲੇ 'ਚ ਮੇਅਰ ਸਾਹਿਬ, ਆਪਣੇ ਪੰਧਾਰ ਸਾਹਿਬ, ਸਾਰੀ ਕੌਂਸਲਰਾਂ ਦੀ ਸਾਰੀ ਟੀਮ ਨੇ, ਸਾਰੇ ਸਰਪੰਚਾਂ ਨੇ ਫਤਿਹਗੜ੍ਹ ਚੂੜੀਆਂ, ਬਟਾਲੇ ਵੀ ਬਹੁਤ ਵਧੀਆ ਸਾਥ ਦਿੱਤਾ ਜੀ। ਤੁਸੀਂ ਦਬਕੇ ਵੱਜਦੇ ਆਪ ਸੁਣੇ ਨੇ।
ਬਟਾਲੇ ਦੇ ਵਿੱਚ ਜੋ ਹੋਇਆ ਵਰਕਰਾਂ ਨਾਲ, ਉਹ ਵੀ ਤੁਸੀਂ ਦੇਖਿਆ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਮੈਂ ਕਹਿੰਦਾ ਜੀ ਉਸ ਧੱਕੇ ਦੇ ਉਲਟ ਜਾ ਕੇ ਲੋਕਾਂ ਨੇ ਵੋਟ ਪਾਈ ਹੈ ਤੇ ਹੁਣ ਆਮ ਪਾਰਟੀ ਨੂੰ ਸੋਚਣਾ ਪਏਗਾ ਵੀ ਉਹ ਕੀ ਕਿੱਥੇ ਗਲਤ ਜਾ ਰਹੇ ਨੇ।
ਅੱਛਾ ਬਾਜਵਾ ਸਾਹਿਬ, ਕਹਿੰਦੇ ਨੇ ਜੋ ਗਰਜਤੇ ਹੈ ਬਰਸਤੇ ਨਹੀਂ, ਜਿਹੜੇ ਗੱਜਦੇ ਰਹੇ ਤੇ ਵੋਟਾਂ ਤੇ ਕਿਤੇ ਹੋਰ ਹੀ ਪੈ ਗਈਆਂ, ਜਿਹੜੇ ਚੁੱਪ ਚੁੱਪ।
ਫਿਰ ਉਹ ਗਰਜਦੇ ਹੀ ਰਹਿ ਗਏ ਨਾ ਜੀ।
ਅੱਛਾ ਜੀ।
ਦੇਖੋ, ਪੰਨੂ ਸਾਹਿਬ ਦੇ ਕਿਤੇ 30,000 ਦੀ ਲੀਡ ਲੱਭ ਕੇ ਫਤਿਹਗੜ੍ਹ ਚੋਂ।